ਆ, ਸਾਡੀ ਪਾਰਕ ਨਹੀਂ ਬਣੀ। ਤੇ ਮੈਂ ਇਹ ਪਿੰਡ ਦੇ ਸਰਪੰਚ ਸਾਹਿਬ ਨੂੰ, ਰਾਏਪੁਰ ਮੀਟਿੰਗ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਜਿਹੜੇ ਕੰਮ ਤੁਸੀਂ ਮੈਨੂੰ ਹੁਣ ਲਿਖ ਕੇ ਦੇ ਰਹੇ ਹੋ, ਇਹ ਤੇ ਤੁਹਾਡੇ ਕੰਮ ਪੱਚੀ ਤੀਹ ਸਾਲ ਪਹਿਲਾਂ ਹੋਣੇ ਚਾਹੀਦੇ ਸੀ, ਜਿਹੜੇ ਤੁਸੀਂ ਮੈਨੂੰ ਹੁਣ ਦਿੱਤੇ ਲਿਖ ਕੇ। ਤਾਂ ਦੂਸਰੇ ਨਿਕੰਮੇ ਜਿਹੜੇ, ਜਿਨ੍ਹਾਂ ਨੇ ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹ ਕੇ ਪੰਜਾਬ ਨੂੰ ਲੁੱਟਿਆ, ਕਦੀ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ, ਕਦੀ ਤੁਸੀਂ ਉਹਨਾਂ ਤੋਂ ਕੰਮ ਦੀ ਆਸ ਨਹੀਂ ਕੀਤੀ, ਤੁਸੀਂ ਇਹ ਕਦੀ ਉਹਨਾਂ ਨੂੰ ਕੰਮ ਲਿਖ ਕੇ ਨਹੀਂ ਦਿੱਤੇ। ਕਹਿੰਦੇ ਦਿੱਤੇ ਤਾਂ ਬਹੁਤ ਵਾਰੀ ਆ, ਪਰ ਉਹਨਾਂ ਨੇ ਕੀਤੇ ਹੀ ਨਹੀਂ ਕਦੇ। ਸਾਡੇ ਹਲਕਾ ਕੈਂਟ ਦੇ ਵਿਧਾਇਕ ਸਾਹਿਬ, ਜਿਨ੍ਹਾਂ ਨੂੰ ਬਾਰਾਂ ਸਾਲ ਹੋ ਗਏ, ਹਲਕਾ ਕੈਂਟ ਦੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਤੀਸਰੀ ਵਾਰੀ ਵਿਧਾਇਕ ਬਣਾਇਆ। ਮੈਨੂੰ ਨਹੀਂ ਲੱਗਦਾ ਕਦੀ ਇੱਥੇ ਪਿੰਡ ਆਏ ਹੋਏ ਆ। ਜਦੋਂ ਦੇ ਉਹ ਵਿਧਾਇਕ ਬਣੇ ਆ, ਆਏ ਕਦੀ ਮੰਗੇ ਪਿੰਡ ਇੱਥੇ? ਲੋ ਇਹਨਾਂ ਨੇ ਫਿਰ ਕੰਮ ਕੀ ਕਰਨੇ ਆ ਜਿਹੜੇ ਜਿੱਤ ਕੇ ਘਰਾਂ 'ਚ ਬੈਠ ਗਏ? ਅੱਜ ਕਿਹਦੇ ਲਈ ਵੋਟ ਮੰਗ ਰਹੇ ਆ? ਪਿੰਡ ਪਿੰਡ ਜਾ ਰਹੇ ਆ, ਉੱਥੇ ਪੰਜ ਬੰਦੇ ਨਹੀਂ ਇਕੱਠੇ ਹੁੰਦੇ ਇਹਨਾਂ ਕੋਲੋਂ। ਪੰਜ ਪੰਜ ਬੰਦੇ ਆਪਣੇ ਨਾਲ ਲੈ ਕੇ ਜਾਂਦੇ ਆ, ਪੰਜ ਬੰਦੇ ਕੋਈ ਇੱਧਰ ਰੋਡ ਤੇ ਖੜਾ ਉਹਨਾਂ ਨੂੰ ਇਕੱਠੇ ਕਰਦੇ ਆ ਤੇ ਦੱਸਦੇ ਕਿ ਅਸੀਂ ਕੈਂਟ ਹਲਕੇ 'ਚ ਮੀਟਿੰਗ ਕੀਤੀ। ਕੈਂਟ ਦੇ ਲੋਕ ਬਹੁਤ ਸੂਝਵਾਨ ਨੇ, ਤੁਸੀਂ ਸਾਰੇ ਬਹੁਤ ਸਮਝਦਾਰ ਬੈਠੇ ਹੋ, ਤੁਸੀਂ ਉਹਨਾਂ ਨੂੰ ਪਿੰਡ 'ਚ ਵੜਨ ਨਹੀਂ ਦੇਣ ਆ। ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਪਹਿਲਾਂ ਤਾਂ ਇੱਕ ਸੌ ਸੱਠ ਕਿਲੋਮੀਟਰ ਤੋਂ ਆ ਕੇ ਜਲੰਧਰ ਦੇ ਵਿੱਚ ਇਲੈਕਸ਼ਨ ਲੜ ਰਹੇ ਆ, ਫਿਰ ਦੂਜੇ ਜਿਹੜੇ ਉਹਨਾਂ ਦੇ ਕਾਰਨਾਮੇ ਆ ਉਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਤੁਸੀਂ ਮੇਰੀਆਂ ਭੈਣਾਂ ਸੋਸ਼ਲ ਮੀਡੀਆ ਤੇ ਬੜੀਆਂ ਐਕਟਿਵ ਰਹਿੰਦੀਆਂ, ਤੁਸੀਂ ਦੇਖਿਆ ਹੋਣਾ ਕਿ ਜਿਹੜੇ ਸਾਡੇ ਸਾਬਕਾ ਸੀਐਮ ਚੰਨੀ ਸਾਹਿਬ ਜਿਹੜੇ ਇੱਥੋਂ ਆ ਕੇ ਇਲੈਕਸ਼ਨ ਲੜ ਰਹੇ ਆ, ਤੇ ਉਹਨਾਂ ਨੇ ਕਿੰਨੇ ਕੁ ਉਹਨਾਂ ਦਾ ਕਰੈਕਟਰ ਸਾਫ਼ ਆ ਤੇ ਕਿੰਨੇ ਕੁ ਸਮਝਦਾਰ ਨੇ। ਪਹਿਲਾਂ ਉਹਨਾਂ ਨੇ ਇੱਕ ਸਾਡੀ ਇੱਕ ਆਈਏਐਸ ਆਫੀਸਰ ਜਿਹੜੀ ਉਹਦੇ ਨਾਲ ਅਸ਼ਲੀਲ ਮੈਸੇਜ ਕੀਤੇ, ਜਿਹੜੇ ਕਿ ਸਾਡੇ ਲੀਡਰਾਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਤੇ ਉਸ ਤੋਂ ਬਾਅਦ ਆ ਹੁਣ ਦੀ ਲਾ ਲਓ ਤੁਸੀਂ ਜਲੰਧਰ ਇਲੈਕਸ਼ਨ ਲੜਨ ਆਏ ਆ ਤੇ ਬੀਬੀ ਜਗੀਰ ਕੌਰ ਨੂੰ ਕਿਤੇ ਮਿਲੇ ਕਿਸੇ ਫੰਕਸ਼ਨ ਦੇ ਵਿੱਚ, ਤੇ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਗੱਲ ਕਰਨ ਦਾ ਲਹਿਜਾ, ਜਿਹੜਾ ਉਹਨਾਂ ਦਾ ਟੱਚ ਕਰਨ ਦਾ ਲਹਿਜਾ, ਉਹ ਦੇਖਿਆ ਹੋਣਾ ਤੁਸੀਂ ਸਾਰਿਆਂ ਨੇ। ਆਪਾਂ ਏਦਾਂ ਦੇ ਗੰਦੇ ਲੀਡਰਾਂ ਨੂੰ ਇੱਥੇ ਲਿਆ ਕੇ ਤਾਂ ਤੁਸੀਂ ਕੀ ਕਰਨਾ? ਸਾਡੇ ਕੋਲ ਇੱਕ ਬਹੁਤ ਇਮਾਨਦਾਰ ਤੇ ਇੱਕ ਸਾਫ਼ ਛਵੀ ਦੇ ਮਾਲਕ ਸਾਡੇ ਦੋ ਵਾਰ ਆਦਮਪੁਰ ਤੋਂ ਵਿਧਾਇਕ ਰਹੇ ਪਵਨ ਕੁਮਾਰ ਟੀਨੂ ਜੀ, ਜਿਨ੍ਹਾਂ ਨੂੰ ਪਾਰਟੀ ਨੇ ਉਮੀਦਵਾਰ ਬਣਾਇਆ। ਉਹਨਾਂ ਦੀ ਜਿਹੜੀ ਇੱਕ ਬਹੁਤ ਅੱਛੀ ਸੋਚ, ਜਿਹੜੀ ਜਲੰਧਰ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਆਪਣੇ ਮੁੱਦੇ ਚੱਕਦੇ ਸੀ, ਹੁਣ ਜਿਹੜਾ ਜਦੋਂ ਤੁਸੀਂ ਉਹਨਾਂ ਨੂੰ ਇਹ ਜ਼ਿੰਮੇਵਾਰੀ ਲੋਕ ਸਭਾ ਦੀ ਦੇਣੀ ਆ ਤੇ ਇਹਨਾਂ ਨੇ ਆਪਣੇ ਜਿਹੜੇ ਮੁੱਦੇ ਆ ਜਲੰਧਰ ਦੇ ਉਹ ਲੋਕ ਸਭਾ ਦੇ ਵਿੱਚ ਚੱਕਣੇ ਆ। ਸੋ ਤੁਸੀਂ ਸਾਰਿਆਂ ਨੇ ਜਿਹੜਾ ਵੀ ਪਹਿਲਾਂ ਸਾਨੂੰ ਪਿਆਰ ਦਿੱਤਾ, ਏਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਅੱਗੇ ਵੀ ਏਦਾਂ ਹੀ ਪਿਆਰ ਦਿਓ। ਇੱਕ ਜੂਨ ਨੂੰ ਇੱਕ ਇੱਕ ਆਪਣੀ ਕੀਮਤੀ ਵੋਟ ਪਾ ਕੇ ਤੁਸੀਂ ਆਪਣੀ ਵੋਟ ਤੇ ਪਾਉਣੀ ਆ। ਤੁਹਾਡੇ ਜਿੱਥੇ ਵੀ ਕਿਤੇ ਰਿਸ਼ਤੇਦਾਰ ਨੇ, ਕਿਤੇ ਤੁਹਾਡੇ ਦੋਸਤ ਮਿੱਤਰ ਜਿੱਥੇ ਵੀ ਬੈਠੇ ਨੇ, ਤੁਸੀਂ ਆਪਣੀ ਵੋਟ ਉਹਨਾਂ ਕੋਲੋਂ ਵੀ ਪਵਾਉਣੀ ਆ, ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਤੇਰਾਂ ਦੇ ਤੇਰਾਂ ਐਮਪੀ ਬਣਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜੀਏ। ਤੇ ਸਾਡੇ ਜਲੰਧਰ ਦੀ ਆਵਾਜ਼ ਸਾਡੇ ਬਹੁਤ ਇਮਾਨਦਾਰ ਤੇ ਸੂਝਵਾਨ ਪਵਨ ਕੁਮਾਰ ਟੀਨੂ ਜੀ, ਅਸੀਂ ਇਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ ਭੇਜੀਏ ਤਾਂ ਜੋ ਸਾਡੇ ਜਲੰਧਰ ਦੀ ਜਿਹੜੀ ਆ ਮੁੱਦੇ, ਜਿਹੜੇ ਵਿਕਾਸ, ਉਹ ਸਾਰੇ ਇਹ ਉੱਥੇ ਜਾ ਕੇ ਆਪਣੀ ਆਵਾਜ਼ ਚੱਕਣ ਤੇ ਅਸੀਂ ਉਹ ਵਿਕਾਸ ਕਰਾ ਸਕੀਏ।